ਨਹੀਂ ਜੀ, Amit Shah ਜੀ ਨੇ ਇਹ ਨਹੀਂ ਕਿਹਾ ਕਿ ਪਾਠ ਕਰ ਰਹੇ ਆ। ਉਹ ਕਹਿੰਦਾ ਕਿ ਗੁਰੂ ਗ੍ਰੰਥ ਸਾਹਿਬ ਜੇਲ੍ਹ ਦੇ ਵਿੱਚ ਰੱਖੇ ਹੋਏ ਆ। ਇਹ ਤਾਂ ਬਹੁਤ ਬਦਤਮੀਜ਼ੀ ਦੇ ਨਾਲ ਸਿੱਖਾਂ ਦੇ ਨਾਲ ਗੱਲ ਕੀਤੀ ਹੈ। ਇਹਦਾ ਫੈਸਲਾ ਹੋਣਾ ਚਾਹੀਦਾ ਸਾਰੇ ਸਿੱਖਾਂ ਨੂੰ ਜਿਹੜੇ ਵੀ ਦੁਨੀਆ ਦੇ ਵਿੱਚ ਰਹਿੰਦੇ ਆ ਕਿ ਇਹਦੀ ਹਿੰਮਤ ਕਿਵੇਂ ਪਈ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰੇ। ਤੇ amritpal singh ਕਦੇ bhindranwale ਦੀ ਗੱਲ ਤਾਂ ਕੀਤੀ ਨਹੀਂ। ਉਹਨਾਂ ਨੇ ਇਹ ਉਹਨਾਂ ਦੀ ਵਰਦੀ ਪਹਿਨੀ ਹੈ, ਉਹਨਾਂ ਦਾ ਪਹਿਨਾਵਾ ਪਾਇਆ ਹੈ, ਪਰ bhindranwale ਤੇ ਖਾਲਿਸਤਾਨ ਦੀ ਤਾਂ ਉਹਨਾਂ ਦੀ ਪਾਰਟੀ ਕਹਿ ਰਹੀ ਹੈ ਕਿ ਅਸੀਂ ਬਿਲਕੁਲ ਖਾਲਿਸਤਾਨ ਦੇ ਹੱਕ ਦੇ ਵਿੱਚ ਨਹੀਂ ਹੈ। ਤਾਂ ਫੇਰ ਮੇਰਾ ਮਤਲਬ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਣਾ ਤੇ ਝੂਠੇ ਇਲਜ਼ਾਮ ਲਾ ਦੇਣਾ, ਇਹ ਤਾਂ ਬਹੁਤ ਗਲਤ ਗੱਲ ਹੈ।
ਪਰ ਮਾਨ ਸਾਹਿਬ, Amit Shah ਕਹਿੰਦੇ ਕਹਿੰਦੇ bhindranwala ਬਣਨ ਦੀ ਰੀਸ ਕੀਤੀ ਜਾ ਰਹੀ ਸੀ, ਪਰ ਭਾਵੇਂ ਸਾਡੀ ਸਰਕਾਰ ਨਹੀਂ ਪੰਜਾਬ ਦੇ ਵਿੱਚ, ਫਿਰ ਵੀ ਅਸੀਂ ਐਨ ਐਸ ਏ ਲਾ ਕੇ ਉਹਨਾਂ ਨੂੰ ਡਿਬਰੂਗੜ੍ਹ ਦੇ ਵਿੱਚ ਬੰਦ ਕੀਤਾ ਅੱਗੇ ਤੋਂ, ਤਾਂ ਜੋ ਇਹੋ ਜਿਹੀ ਗੱਲ ਨਾ ਕਰ ਸਕਣ। ਤੁਸੀਂ ਖਾਲਿਸਤਾਨ ਦੀ ਲੜਾਈ ਲੜ ਰਹੇ ਹੋ, ਕਿਵੇਂ ਦੇਖਦੇ ਹੋ ਇਸ ਮਸਲੇ ਨੂੰ? ਚਾਲੀ ਸਾਲਾਂ ਤੋਂ ਤੁਸੀਂ ਇੱਕੋ ਸਟੈਂਡ ਤੇ ਖੜੇ ਹੋ ਵੀ ਖਾਲਿਸਤਾਨ ਲੈਣਾ, ਉਸ ਤੋਂ ਥੱਲੇ ਤੁਹਾਡੀ ਗੱਲ ਨਹੀਂ ਹੁੰਦੀ। ਪਰ ਇਸ ਬਿਆਨ ਨੂੰ ਕਿਵੇਂ ਦੇਖਦੇ ਹੋ? ਸੰਸਦ ਦੇ ਵਿੱਚ ਬਹੁਤ ਤਲਖ ਬਿਆਨ ਦਿੱਤਾ ਗਿਆ, ਬਹੁਤ ਕਰੜੀ ਭਾਸ਼ਾ ਦੇ ਵਿੱਚ ਸੰਤਾਂ ਨੂੰ ਕਿਹਾ ਗਿਆ।
ਨਾ ਫਿਰ ਇਹਦਾ ਉੱਤਰ ਵੀ ਤਾਂ ਸਿੱਖ ਦੇਣਗੇ ਹੀ ਹੁਣ। ਇਹ ਸੁੱਕਾ ਤਾਂ ਨਹੀਂ ਜਾਂਦਾ Amit Shah ਦਾ ਬਿਆਨ, ਇਹ ਇਹਦਾ ਜਵਾਬ ਆਊਗੀ ਸਿੱਖ ਕੌਮ ਵੱਲੋਂ। ਐਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨੀ, ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੂੰ ਮਾੜਾ ਕਹਿਣਾ, ਤੇ ਫਿਰ ਗੁਜਰਾਤ ਤੋਂ ਗਾਂਧੀ ਸੀਗਾ, ਜੇ ਆਪਾਂ ਗਾਂਧੀ ਨੂੰ ਮਾੜਾ ਕਹੀਏ, ਇਹੋ ਜਿਹੇ ਅਲਫਾਜ਼ ਉਹਦੇ ਖਿਲਾਫ ਬੋਲੀਏ, ਇਹਨਾਂ ਨੂੰ ਕੀ ਪਤਾ ਲੱਗ, ਇਹਨਾਂ ਨੂੰ ਕਿਵੇਂ ਲੱਗੂਗਾ?
ਇਹ ਰੌਲਾ ਚੱਲ ਰਿਹਾ ਸੀ ਸੰਤਾਂ ਦੀਆਂ ਤਸਵੀਰਾਂ ਨੂੰ ਲੈ ਕੇ ਹਿਮਾਚਲ ਦੇ ਵਿੱਚ, ਸੰਤਾਂ ਦੇ ਜਿਹੜੇ ਝੰਡੇ ਲਾ ਕੇ ਗਏ ਸੀ ਨੌਜਵਾਨ ਪੰਜਾਬ ਦੇ, ਉਹ ਵੀ ਉਤਾਰੇ ਗਏ, ਉਹ ਵੀ ਫਾੜੇ ਗਏ। ਆਰ ਐਸ ਐਸ ਦਾ ਕੋਈ ਉੱਥੋਂ ਕਾਰਕੁਨ ਸੀ ਉਹਨਾਂ ਦਾ ਅਮਨ ਸੂਦ, ਉਹਦੇ ਵੱਲੋਂ ਇਹ ਸਾਰਾ ਕੀਤਾ ਗਿਆ। ਇਸੇ ਦੇ ਚੱਲਦੇ ਹੀ ਬਿਆਨ ਆਇਆ। ਇਹਨੂੰ ਕਿਸ ਤਰੀਕੇ ਨਾਲ ਜੋੜ ਕੇ ਦੇਖ ਸਕਦੇ ਹਾਂ?
ਜੇ ਸੰਤਾਂ ਦੇ ਬੈਨਰ ਲੈ ਕੇ ਗਏ ਆ ਇੱਥੇ ਪੰਜਾਬ ਦੇ ਵਿੱਚ, ਜਿਹੜੀ ਵੀ ਸਰਕਾਰ ਆਉਂਦੀ ਆ ਉਹ ਗਾਂਧੀ ਤੇ ਨਹਿਰੂ ਦੀ ਫੋਟੋ ਲਾਉਂਦੀ ਆ। ਹੁਣ ਭਗਤ ਸਿੰਘ ਦੀ ਫੋਟੋ ਲਾਈ ਆਮ ਆਦਮੀ ਪਾਰਟੀ ਨੇ। ਸਾਨੂੰ ਭਗਤ ਸਿੰਘ ਤਾਂ ਨਹੀਂ ਸਿਖਾਉਂਦਾ, ਕਿਉਂ ਕਰਕੇ ਅਸੀਂ ਸਮਝਦੇ ਹਾਂ ਕਿ ਉਸ ਨੇ ਬੇਗੁਨਾਹ ਪੁਲਿਸ ਅਫਸਰ ਮਾਰਿਆ ਸੀ ਤੇ ਬੇਗੁਨਾਹ ਹੈੱਡ ਕਾਂਸਟੇਬਲ ਇੱਕ ਸਿੱਖ ਮਾਰਿਆ ਸੀਗਾ, ਤੇ ਜਿਹੜੀ ਨੈਸ਼ਨਲ ਅਸੈਂਬਲੀ ਸੀ ਉਹਦੇ ਵਿੱਚ ਬੰਬ ਸਿੱਟਤਾ ਸੀ, ਸ਼ੁਕਰ ਆ ਉਹ ਨਹੀਂ ਫਟਿਆ, ਇਹ ਤਾਂ ਬਹੁਤ ਜ਼ਿਆਦਾ ਬੰਦੇ ਮਰ ਜਾਣੇ ਸੀਗੇ। ਤੇ ਜਿਹੜਾ ਹਵਾਈ ਅੱਡਾ ਹੈਗਾ ਚੰਡੀਗੜ੍ਹ ਦਾ, ਉਹਦਾ ਨਾਮ ਵੀ ਭਗਤ ਸਿੰਘ ਰੱਖ ਦਿੱਤਾ, ਜਦ ਕਿ ਉਹ ਨਾਮ ਬੰਦਾ ਸਿੰਘ ਬਹਾਦਰ ਦਾ ਲਿਖਿਆ ਜਾਣਾ ਚਾਹੀਦਾ ਸੀ, ਕਿਉਂ ਕਰਕੇ ਛੱਪੜ ਛੇੜੀ ਦੀ ਤੇ ਇੱਥੇ ਪੰਜਾਬ ਦੀ ਜਿਹੜੀ ਲੜਾਈ ਹੈ, ਪਹਿਲੀ ਵਾਰੀ ਕਿਸੇ ਨੇ ਮੁਗਲ ਹਕੂਮਤ ਨੂੰ ਥੱਲੇ ਡੇਗਿਆ ਸੀਗਾ, ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਉੱਤੇ ਇਹ ਜਿੱਦਣ ਵੀ ਸਾਡਾ ਲੱਗਿਆ ਦਾਅ ਲੱਗਿਆ ਜਾਂ ਹਕੂਮਤ ਆਈ, ਅਸੀਂ ਬਿਲਕੁਲ
ਹਾਂਜੀ,
ਬੰਦਾ ਸਿੰਘ ਬਹਾਦਰ ਦੇ ਨਾਂ ਤੇ ਹਵਾਈ ਅੱਡੇ ਦਾ ਨਾਂ ਰੱਖਾਂਗੇ। ਤੇ ਬਾਹਰ ਦੇ ਮੁਲਕਾਂ ਨੂੰ ਵੀ ਮੈਂ ਕਹਿ ਰਿਹਾ ਕਿ ਤੁਸੀਂ ਆਪਣੇ ਜਹਾਜ਼ ਇਸ ਹਵਾਈ ਅੱਡੇ ਤੇ ਨਾ ਭੇਜੋ ਜਿਸ ਨੇ ਇੱਕ ਟੈਰਰਿਜ਼ਮ ਕੀਤੀ ਸੀਗੀ, ਜਿਸ ਨੇ ਇੱਕ ਬੇਗੁਨਾਹ ਅੰਗਰੇਜ਼ ਸੁਪਰਡੈਂਟ ਮਾਰਤਾ ਸੀਗਾ, ਹੈੱਡ ਕਾਂਸਟੇਬਲ ਮਾਰਤਾ ਸੀਗਾ ਬੇਗੁਨਾਹ ਅੰਮ੍ਰਿਤਧਾਰੀ, ਤੇ ਫਿਰ ਨੈਸ਼ਨਲ ਅਸੈਂਬਲੀ ਦਿੱਲੀ ਦੇ ਵਿੱਚ ਬੰਬ ਸਿੱਟਤਾ ਸੀਗਾ। ਮੇਰਾ ਮਤਲਬ ਕਿਸ ਬੁਨਿਆਦ ਦੇ ਉੱਤੇ ਤੁਸੀਂ ਆਪਣੇ ਜਹਾਜ਼ ਇੱਥੇ ਚੰਡੀਗੜ੍ਹ ਏਅਰਪੋਰਟ ਤੇ ਭੇਜੋਗੇ ਜਿਹਦਾ ਨਾਮ ਭਗਤ ਸਿੰਘ ਏਰੋਡਰੋਮ ਹੈ?